ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੇ? ਉਮੀਦ ਕਰਦੇ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਹਾਂ ਜੀ।
ਪਾਪਾ ਤੋਂ ਹਾਈ
ਹੂੰ
ਹਾਏ ਬਾਬਾ,
ਆ ਮੇਰੀਆਂ ਅੱਖਾਂ ਬੰਦ ਕਰਕੇ ਮੈਨੂੰ ਕੁਝ ਦਿਖਾਉਣ ਦੇ।
ਉਹ ਤਰਜ ਵੀ ਰਿਹਾ।
ਕੀ ਦਿਖਾਉਣਾ ਜੇ? ਮੇਰੀਆਂ ਅੱਖਾਂ ਬੰਦ ਕੀਤੀਆਂ ਵੇਖੀ ਇਹਨੇ।
ਟਾਈਗਰ।
ਓ ਵਾਓ, ਸਟਾਰ ਮਿਲਿਆ, ਵੈਰੀ ਗੁੱਡ।
ਇੱਥੇ ਮਿੰਦਾ
ਹੱਥ ਵੀ। ਓ ਵਾਓ, ਮੈਡਮ ਨੇ ਸਟਾਰ ਦਿੱਤਾ ਸਕੂਲ ਦੇ।
ਤੇ ਮਾਤੀ ਦੇਣਾ ਹੈ।
ਟਿਊਸ਼ਨ ਮੈਡਮ ਨੂੰ ਵੀ ਦੇਣਾ?
ਹਾਂ, ਇੱਥੇ ਦੇਣਾ, ਇੱਥੇ ਹੀ ਦੇਣਾ, ਦੋ ਦੇਣਾ।
ਹਾਂ, ਅੱਛਾ, ਦੋ ਦੇਣਾ, ਟਿਊਸ਼ਨ ਮੈਡਮ ਨੂੰ ਵੀ ਦੇਣਾ ਤੇ ਸਕੂਲ ਵਾਲੇ ਮੈਡਮ ਨੂੰ ਵੀ ਦਿੱਤਾ।
ਮੈਂ ਦੇਣਾ, ਇੱਥੇ ਹੀ ਦੇਣਾ।
ਅੱਜ ਪਤਾ ਕੀ ਹੋਇਆ? ਅੱਜ ਬੜਾ ਹਾਸਾ ਪੈ ਗਿਆ ਹੈ।
ਕੀ ਹੁਆ?
ਸਵੇਰੇ ਨਾ ਮੰਮੀ ਲੈਣ ਗਿਆ ਸੀ ਸਿੱਧਕ ਨੂੰ, ਮੈਂ ਇੱਥੇ ਬੈਠਾ ਸੀ
ਪਾਪਾ ਨੇ ਮੈਨੂੰ ਭੁਲੇਖਾ ਪਾਤਾ।
ਤੇ ਆ ਤਾਂ ਹਾਸਾ ਵਿਖਾਉਣਾ,
ਮੇਰੀ ਨਾ ਐਕਟਿਵਾ ਦੀ ਸਲਿੱਪ ਲੱਗ ਗਈ।
ਘੁੰਮ ਗਈ, ਸਟੰਟ ਵੱਜ ਗਿਆ ਮੰਮਾ ਕੋ ਐਕਟਿਵਾ ਦਾ।
ਜਿਵੇਂ ਬਾਪ ਲੋਕੀ ਸਟੰਟ ਮਾਰਦੇ, ਮੇਰੇ ਕੋਲ ਵੱਜ ਗਿਆ।
ਵਿਖਾਵਾਂ ਤੈਨੂੰ ਸਬੂਤ? ਉਧਰ ਆ, ਥੱਲੇ ਉਧਰ
ਪਾਪਾ, ਮੈਂ ਧਿਆਨ ਨਹੀਂ ਕਰਿਆ, ਮੈਂ ਧਿਆਨ ਨਹੀਂ ਕਰਿਆ।
ਆ ਆ ਆ ਆ ਇੱਥੋਂ ਇੱਥੋਂ ਐਵੇਂ ਘੁੰਮ ਕੇ ਗਈ।
ਆ ਵੇ। ਆ ਵਾ ਨਾ, ਆ ਟਾਇਰ ਦੇ ਨਿਸ਼ਾਨ, ਆ ਲਕੀਰਾਂ ਲਕੀਰਾਂ ਪਈਆਂ
ਮੈਂ ਇੱਥੇ ਹੀ ਐਵੇਂ ਹੀ ਇੱਥੋਂ ਐਂ ਹੀ ਘੁੰਮ ਗਈ।
ਤੋਂ ਘੁੰਮ ਗਏ ਹੈਗੇ ਮੰਮਾ ਐਕਟਿਵਾ ਦਾ।
ਪਾਪਾ ਨੇ ਮੈਨੂੰ ਝਟਕਾ ਨਹੀਂ ਦਿੱਤੀ।
ਮੈਂ ਇੱਥੇ ਬੈਠਾ ਸੀ,
ਪਾਪਾ ਮੈਨੂੰ ਪਤਾ ਨਹੀਂ ਕੀ ਕਹਿੰਦੇ ਸੀ।
ਆ ਟਾਇਰ ਦੇ ਨਿਸ਼ਾਨ ਹੈ। ਮੈਂ ਕੀਤਾ, ਇਹ ਆਉਂਦੇ ਸੀ ਇੱਧਰੋਂ ਤੇ ਮੈਂ ਕੀਤਾ ਸਟੂਲ ਤੇ ਬੈਠਾ ਸੀ ਤੇ ਮੈਂ ਕੀਤਾ ਮੰਮੀ ਲੈ ਆਏ ਐਕਟਿਵਾ ਐ ਸਟਾਰਟ ਕਰਦੇ ਹੋਏ ਤੇ ਇੱਥੇ ਗੱਡੀ ਦੇ ਲਾਗੇ ਆਏ ਕਰਦੇ ਤੇ ਰੇਸ ਸਟਾਰਟ ਕਰਦੀ।
ਪਾਪਾ ਨੇ ਮੈਨੂੰ ਕੁਛ ਕਿਹਾ ਸੀ। ਇੱਧਰ ਆਇਓ ਯਾਰ।
ਮੈਂ ਕਹਿੰਦਾ ਉਈ ਉਈ, ਉਹਨਾਂ ਨੇ ਲੰਮੇ ਪਾਤੀ, ਐ ਘੁਮਾਤੀ ਪੂਰੀ ਤੇ ਆਹ ਟਾਇਰ ਦੇ ਨਿਸ਼ਾਨ ਤੇ ਫਿਰ ਕੰਮ ਮੇਰੇ ਭਾਈ
ਆ ਵਾ ਨਿਸ਼ਾਨ ਆ, ਇਧਰੋਂ ਜਾਂਦੀ ਗਈ।
ਆਹ ਟਾਇਰ ਦੇ ਨਿਸ਼ਾਨ ਤੇ ਘੁੰਮ ਗਈ ਤੇ ਫਿਰ ਵੱਜਣ ਲੱਗੀ ਪੌੜੀਆਂ।
ਕੌਣ?
ਇਹਨੇ ਬਸ ਰੇਸ ਦੇਤੀ, ਨਾਲ ਹੀ ਘੁੰਮ ਗਈ ਸਕੂਟਰੀ ਤੇ ਐਕਟਿਵਾ ਘੁੰਮ ਗਈ ਤੇ ਮੈਂ ਫਿਰ ਟੇਢੀ ਹੋ ਗਈ ਤੇ ਫੜੀ ਇਹਨੂੰ ਬਚਾਈ ਫਿਰ ਮੈਂ।
ਸਕੂਟਰੀ ਨਹੀਂ, ਐਕਟਿਵਾ ਹੀ।
ਕੱਪੜੇ ਕੱਢਾਂਗੇ।
ਮਜ਼ਾ ਆਏ
ਚਲੋ ਟਿਊਸ਼ਨ ਦਾ ਟਾਈਮ ਹੋ ਗਿਆ,
ਪਾਗਲ ਹੋ ਗਿਆ।
ਆਏ।
ਚਲੋ।
ਪਾਪਾ, ਮੈਂ ਤਾਰਾ ਪਾਉਣਾ ਹੈ ਤਾਰਾ।
ਹੂੰ ਸੈਂਡਲ ਪਾ ਦੋ ਇਹਨੂੰ, ਇਹ ਸੈਂਡਲ ਕੱਢ ਦੀ ਯਾਰ, ਸੈਂਡਲ ਇੱਧਰ ਇੱਧਰ
ਉਹ ਮੈਂ ਦੋ ਤਾਂ ਤਾਰਾ ਪਵੇ, ਮੈਂ ਤਾਰਾ ਦੋ ਤੋਂ ਪਵੇ।
ਹੈ। ਕੀ ਪਵੇ?
ਤੂੰ ਤੇਰੇ ਤੇਰਾ ਪਾਣਾ।
ਆ ਉਮਲੇ ਆਓ ਤੋ ਜੀ, ਸਰਦੀਆਂ ਦੇ ਕੱਪੜੇ ਕੱਢਣ ਲੱਗੇ ਆਪਾਂ।
ਬਾਹੁਬਲੀ।
ਓਏ ਰਾਮ ਜੀ, ਚਾਚੀ ਦੀ ਕਿੰਨੀ ਮਾੜੀ ਹਾਲਤ ਹੋਈ ਹੈ, ਉਹਨੂੰ ਝਾੜੀਏ ਪਹਿਲੇ।
ਅੱਛਾ, ਉਹਨਾਂ ਨੇ ਆਪੇ ਲਾਈ ਹੋਣੀ ਹੈ।
ਚੱਲੇ ਪਾਪਾ ਕੈਨੇਡਾ।
ਮੈਂ ਚੱਲਿਆ, ਬਾਏ ਬਾਏ ਜਸ, ਮੈਂ ਚੱਲਿਆ।
ਬਾਏ।
ਤੇ
ਕੱਪੜੇ ਕੱਢਣ ਲੱਗੇ ਭਰਾ, ਚੱਲਿਆ ਨਹੀਂ ਕਿਤੇ।
ਪਾਪਾ ਪਾਪਾ ਨੂੰ ਨਹੀਂ ਦੋ।
ਸਾਡੇ ਕੋਲ ਨਹੀਂ ਹੋਣਾ।
ਨਹੀਂ ਹੋਣਾ।
ਯਸ ਚੱਲਿਆ ਜੇ, ਯਸ ਚੱਲਿਆ ਜੇ। ਚਲੋ ਬਸ ਬਸ, ਛੱਡੋ ਛੱਡੋ ਛੱਡੋ, ਛੱਡ ਦੋ।
ਉੱਪਰ ਤਾਂ ਦੋ। ਨਹੀਂ ਮਾਮਾ।
ਆ ਨੱਪਣਾ ਹੁੰਦਾ ਵਾ, ਆ ਨੱਪ ਕੇ।
ਨਹੀਂ ਆ ਦੋ।
ਤੁਹਾਡੇ ਕੋਲ ਨਹੀਂ ਹੋਣਾ, ਨੱਪ ਕੇ ਜ਼ੋਰ ਲੱਗਣਾ ਵਾ, ਜ਼ੋਰ ਬੜਾ ਲੱਗਦਾ ਪੁੱਤ।
ਨਹੀਂ ਮਾਮਾ, ਮਾਮਾ।
ਇਹ ਚ ਕੱਪੜੇ ਆ, ਸਰਦੀਆਂ ਦੇ ਕੱਪੜੇ ਪੁੱਤ, ਸਰਦੀਆਂ ਦੇ ਕੱਪੜੇ ਕੱਢਣੇ ਆ।
ਨਹੀਂ। ਆ ਜਾਓ, ਆ ਜਾਓ।
ਕਿੱਥੇ ਆਣਾ ਵਾ?
ਬਾਹਰ।
ਉਹ ਤਾਂ ਭਾਰਾ ਵਾ, ਡੇਪੂਗਾ ਤੇਰੇ ਕੋਲੋਂ।
ਨਹੀਂ ਪਾਣੀ ਹੈ। ਆ ਜਾਓ ਪਾਪਾ, ਪਾਈ ਨਹੀਂ।
ਤੁਹਾਡੇ ਕੋਲ ਨਹੀਂ ਫੜਿਆ ਜਾਣਾ ਪੁੱਤ,
ਨਹੀਂ, ਆ ਜਾਓ, ਪਾਈ ਨਹੀਂ ਦੋ।
ਆਖੇ ਲੱਗੀ ਰਹਿੰਦਾ ਫਿਰ।
ਬੋਲੋ ਇਹਨੂੰ ਬੋਲੋ।
ਆ ਇਹਨੂੰ ਇਹਨੂੰ ਫੜੋ ਨਾ। ਰੁਕੋ ਰੁਕੋ।
ਇਹਨੂੰ ਫੜ ਲੈ,
ਠੀਕ ਹੈ।
ਘੁੱਟ ਕੇ ਫੜ ਲੈ।
ਦੋ।
ਫੜਾ ਮੈਂ ਵੀ ਤੇ ਫੜ, ਭਾਰਾ ਵਾ ਨਾ, ਛੱਡ ਦੇ ਫਿਰ, ਛੱਡ ਦੇ, ਬਾਅਦ ਚੱਲੀਏ ਹੁਣ।
ਹਾਂ। ਨਹੀਂ ਤੋ। ਨਹੀਂ ਮਾਤਾ ਆਏਗਾ।
ਵੇਖ ਲਓ ਆਹ ਕੀ ਕਰਦਾ ਵਾ।
ਮਾਤਾ ਆਏਗਾ।
ਇਹਨੂੰ ਲੱਭ ਗਈ ਖੇਡ, ਆ ਖੇਡ ਲੱਭ ਗਈ ਇਹਨੂੰ। ਆ ਲਓ ਜੀ,
ਮਾਂ ਜੀ।
ਇਹਨੂੰ ਚੀਜ਼ ਲਿਆ ਦੇ ਯਾਰ।
ਠੰਡ ਦਾ ਮੌਸਮ ਹੋ ਗਿਆ ਸਟਾਰਟ
ਜਾ
ਮਾਂ ਜੀ।
ਤੇ ਭਾਈ ਸਾਹਿਬ
ਜਾ ਲੈ ਆ।
ਪਾਪਾ ਨਹੀਂ ਜਾ।
ਆਪਣੇ
ਚੱਪਲ ਪਾ। ਹਾਂ,
ਮੈਂ ਪਾਪਾ ਨਹੀਂ
ਕੱਪੜੇ
ਚੱਲ ਜਾ ਅੰਦਰ।
ਜਾਣਾ।
ਟਰਾਈ ਕਰਦੇ ਪਏ ਨੇ, ਕਿਹੜੇ ਆਉਂਦੇ ਨੇ, ਕਿਹੜੇ ਨਹੀਂ ਆਉਂਦੇ ਨੇ।
ਹਾਂ।
ਜਾ ਲੈ ਕੇ ਆ। ਜਾ ਲੈ ਕੇ ਆ।
ਸਰਦੀਆਂ ਦੇ ਕੱਪੜੇ
ਆ ਮੇਰਾ ਗੋਡਾ ਗਿਆ।
ਕੱਢਣ ਲੱਗੇ ਆ ਤੇ ਗਰਮੀਆਂ ਦੇ ਰੱਖਣ ਲੱਗੇ ਆ।
ਉੱਠ ਜਾ, ਉੱਠ ਜਾ। ਹਾਂ,
ਇਹ ਮੰਮੀ ਦੇ ਸਵੈਟਰ, ਪ੍ਰੀਤੀ ਦੇ।
ਪਿੱਛੇ ਹੋ।
ਕੀ ਲੈਣਾ ਵਾ? ਕਿਹੜੀ? ਹੁਣ ਹੁਣੇ ਜਿਹੜੀ ਖਾਧੀ ਕੁਰਕੁਰੇ, ਕੁਰਕੁਰੇ
ਜਾਓ ਲਿਆ ਕੇ ਦੋ ਇਹਨੂੰ।
ਕਿਦੋਂ ਖਾਦੇ?
ਖਾਧੇ ਹੁਣੇ ਉਹ ਪਹਿਲਾਂ ਦੁਪਹਿਰੇ ਸਕੂਲੋਂ ਆ ਕੇ।
ਪਿੱਛੇ ਹੋਈ, ਪਿੱਛੇ ਹੋ।
ਦੁਪਹਿਰੇ ਖਾਦੇ ਹੋਣੇ ਹੋਣੇ।
ਜੀ ਲੱਗਦੀ।
ਹੂੰ, ਠੀਕ ਤਾਂ ਹੈਗੀ ਹੈ। ਹਾਂ, ਹਜੇ ਫਿੱਟ ਆ ਪੂਰਾ ਪੂਰਾ ਸਾਈਜ਼। ਪਹਿਲਾਂ ਥੋੜ੍ਹੀਆਂ ਵੱਡੀਆਂ ਹੁੰਦੀਆਂ, ਪੂਰੀਆਂ ਫਿੱਟ ਫਿੱਟ ਆ ਜਾਂਦੀਆਂ।
ਠੀਕ ਹੈ, ਆ ਜਾਣੀ ਅਜੇ, ਅਜੇ ਨਹੀਂ ਛੋਟੀਆਂ ਹੋਈਆਂ, ਅਜੇ ਠੀਕ ਹੈ।
ਮੈਨੂੰ ਲੱਗਾ ਛੋਟੀਆਂ ਹੋ ਗਈਆਂ, ਗਰਮੀਆਂ ਵਾਲੀਆਂ ਤੇ ਹੋ ਗਈਆਂ ਛੋਟੀਆਂ।
ਨਹੀਂ ਨਹੀਂ, ਗਰਮੀਆਂ ਵਾਲੀਆਂ ਹੋਈਆਂ ਛੋਟੀਆਂ, ਇਹ ਨਹੀਂ ਹੁੰਦੀਆਂ ਹੁੰਦੀਆਂ, ਇਹਨਾਂ ਦੇ ਸਾਈਜ਼ ਵੱਡੇ ਹੀ ਹੁੰਦੇ ਆ। ਇਹ ਭਾਈ ਸਾਹਿਬ ਤਿਆਰੀ ਕਰ ਦਿੰਦੇ ਆ, ਇਹਨਾਂ ਨੇ ਹੁਣ ਚੀਜ਼ੀ ਖਾਣੀ ਹੈ।
ਪਾਪਾ ਜੀ ਦੇ ਹਨੀ।
ਚਲੋ ਕੀ ਲੈਣਾ, ਚਲੋ।
ਉਹ
ਤੇ ਜਿਹੜਾ ਮੰਗਿਆ
ਹੂੰ ਲਓ ਜੀ, ਗਰਮੀਆਂ ਦੇ ਕੱਪੜੇ ਸਰਦੀਆਂ ਦੇ ਕੱਢ ਲਏ ਆ ਤੇ ਗਰਮੀਆਂ ਦੇ ਵਿੱਚ ਪਾ ਪਾਉਣ ਲੱਗੇ ਆ।
ਕਿਤਨਾ ਦਾ?
ਪਾਪਾ ਜੋਤੀ
ਹਾਂ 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 ਹਾਂ।
ਤੇ ਉਹ ਮੇਰੀਆਂ ਪੱਗਾਂ ਵੀ ਸੈੱਟ ਕਰਦੀ, ਉਹ ਵੀ ਸਾਰੀਆਂ
ਆ ਜੋਤੀ ਆ ਜੋਤੀ
ਕੋ ਤੇ ਆਪ
ਖਿਲਰੀਆਂ ਹੀ ਆ। ਉਹ ਵੇਖ, ਪੱਗਾਂ ਤੈਅ ਕਰਦੀ।
ਪਾਪਾ ਜੋਨਾ
ਉਹਨੂੰ ਕਹੋ ਤੇਰੇ ਕੋ ਤੇ ਆਪ ਏਡੇ ਸੋਹਣੇ ਸੋਹਣੇ ਹੁੰਦੇ।
ਵੈਸੇ ਤਾਂ ਪੱਗਾਂ ਹੈ ਗੋਲ ਗੋਲ। ਉਹ ਚੱਲੇ ਆ ਪਾਪਾ ਜੀ, ਚੱਲੇ ਆ। ਕੀ ਲੈਣਾ ਹੁਣ?
ਨਹੀਂ ਠੀਕ ਹੈ ਨਾ।
ਫਰੂਟੀ ਪੀ ਤੇ ਲਈ ਹੈ।
ਨਹੀਂ।
ਉਹ ਗਲਾ ਖਰਾਬ ਹੋ ਜਾਏਗਾ ਫਿਰ, ਬਹੁਤ ਜ਼ਿਆਦਾ ਖਾਏਗਾ।
ਮੇਰੇ ਕੋਲ ਡਿਫੈਕਟ ਥੋੜੀ।
ਕਿਹੜੀ ਚੀਜ਼ੀ ਖਾਣੀ ਹੁਣ?
ਹਾਏ, ਕਿੰਨੇ ਛੋਟੇ ਹੋਏ ਕਾਕੇ ਦੇ ਸੂਟ,
ਤੇ ਕੀ ਕਰਨੇ ਇਹਦਾ ਹੁਣ?
ਕਾਕੇ ਦੇ ਛੋਟੇ ਹੋਏ ਕੱਪੜੇ। ਜੋ ਵੀ ਆ ਬਾਹਰ ਕੱਢ ਹੀ ਲਓ, ਆਹ ਕੱਢੇ ਬਾਹਰ ਯਾਰ।
ਗੰਢ ਕੱਢੋ ਭਾਜੀ ਬਾਹਰ।
ਮੈਂ ਉਹਨੂੰ ਅੜਾਇਆ ਸੀਗਾ।
ਕਿਹਦੇ ਨਾਲ? ਆਪਣੇ?
ਆ ਲੋ। ਹਾਂ, ਛੱਡ ਦੇ, ਛੱਡ ਦੇ।
ਉਹ ਲੈ ਲੈ।
ਆਹੋ, ਚੱਲ ਠੀਕ ਹੈ, ਓਕੇ ਬਾਏ।
ਅੱਛਾ, ਹੱਟੀ ਨਾ। जोर लगाओ ऐशा, जीतेंगे हम। जोर लगा के खींच, जोर से खींच।
ਮੇਰੀ ਗੱਲ ਸੁਣੋ, ਆਂਟੀ ਵੱਲੋਂ ਵੱਲੋਂ ਸਲਵਾਰ ਲੈ ਆਈਏ।
ਹੂੰ
ਪਰੇ ਹੋ।
ਲਓ ਜੀ, ਇੱਕ ਗੰਢ, ਦੋ ਗੰਢ, ਦੋ ਗੰਢਾਂ ਨਿਕਲ ਗਈਆਂ,
ਤੀਜੀ
ਵੇਖਾਂਗੇ ਹੁਣ ਕਿਹੜੇ ਕਿਹੜੇ ਆਉਂਦੇ ਕਾਕੇ ਨੂੰ।
ਤੀਸਰੀ ਗੰਢ ਆ ਗਈ।
ਆ ਤਿੰਨੇ ਜੱਸ ਦੀਆਂ ਨਹੀਂ, ਆ ਦੋ ਜੱਸ ਦੀਆਂ
ਆ ਤੁਹਾਡੀ ਵੀ ਜੈਕਟ
ਮੇਰੀ ਜੈਕਟ ਕੱਢੋ, ਕੱਢੋ ਬਾਹਰ ਮੇਰੀ।
ਨਵੀਂ ਪਈ ਆ।
ਆਹੋ, ਇਹ ਤੇ ਹੁਣ ਹੁਣ ਇਹਦੀ ਵਾਰੀ ਆਉਣੀ ਹੈ।
ਮੇਰੀ ਫੇਵਰੇਟ ਸ਼ਰਟ ਨਹੀਂ ਲੱਭਣ ਦੀ ਹਲੇ ਤੱਕ।
ਤੇ ਆਹ ਅਲਮਾਰੀ 'ਚੋਂ ਬਸ ਇੰਨੇ ਕੱਪੜੇ ਕੱਢੇ ਗਰਮੀਆਂ ਦੇ।
ਹੈ ਹੀ ਨਹੀਂ ਮੇਰੇ।
ਆ ਗਿਆ ਬੈਕ ਠਾ ਡੁਮ।
ਆ ਕਿੱਦਾਂ?
ਹਾਏ ਭੂਤ, ਤੁਸੀਂ ਕਿੱਥੇ ਪਹਾੜਾਂ ਤੇ ਚੜਨ ਦੇ ਭਾਜੀ? ਹੋਵੇ
ਜੋ ਵੀ ਉਹ ਚੌਂਕੀ ਤੇ
ਐ ਬੱਚਿਆਂ ਨੂੰ ਮੌਕਾ ਮਿਲ ਜਾਂਦਾ ਜਦੋਂ
ਪਾਪਾ ਐਤਾ ਤਾਤੋ ਐਤਾ।
ਨਹੀਂ ਆ ਗੰਡਾ ਉਧਰ ਖੜੋ।
ਇੱਕ ਇੱਕ ਕਰ ਲਾ ਭਲਵਾਨ ਜੀ, ਇੱਕ ਇੱਕ ਕਰਕੇ। ਅੱਜ ਬੜਾ ਜ਼ੋਰ ਦਿਖਾਉਂਦੇ ਜੇ। ਓਏ ਹੋਏ ਓਏ ਹੋਏ,
ਦੀਦੀ ਕੀ ਕਰਨ ਦੇ?
ਅੱਜ ਕਿੱਥੋਂ ਜ਼ੋਰ ਆ ਗਿਆ, ਤਿੰਨ ਗੰਢਾਂ ਇੱਕੋ ਵਾਰੀ।
ਓਏ
ਆਖੋ ਮੇਰਾ ਭਰਾ ਸਪਾਈਡਰਮੈਨ, ਮੇਰੇ ਭਰਾ ਦਾ ਭਰਾ।
ਓਏ ਹੋਏ, ਸਪਾਈਡਰਮੈਨ। ਖਾਈ ਖਾਈ,
ਖਾਈ ਖਾਈ
ਜੈਸੇ ਕਹੂਗਾ ਖਾਈ ਖਾਈ ਖਾਈ, ਭਾ ਭਾਜੀ ਖਾਇਓ ਖਾਇਓ।
ਖਾਈ ਖਾਈ।
ਬਾਹਰ ਨਿਕਲ, ਸੱਟ ਨਾ ਲਵਾ ਲਈ।
ਸੂਟ ਫੜਾ ਮੈਨੂੰ।
ਓਏ।
ਹਾਂਜੀ, ਦੁਕਾਨ ਸਾਰਾ ਖਾਲੀ ਹੋ ਜਾਊਗਾ ਗਰਮੀਆਂ ਦੇ ਕੱਪੜੇ ਕੱਢ ਕੇ। ਹੈਂ,
ਆ ਫੜਾਈ।
ਨਹੀਂ, ਉਹ ਕੋਟੀ ਪਈ ਜੇ।
ਗਰਮੀਆਂ ਦੇ ਕੱਢ ਕੇ ਖਾਲੀ ਹੋਣੇ ਤੇ ਸਰਦੀਆਂ ਦੇ ਭਰ ਕੇ ਰੱਖ ਕੇ ਭਰ ਜਾਣੇ।
ਆ ਵੀ ਸੂਟ ਦੇਣਾ ਸੀ।
ਹਾਂ ਹਾਂ, ਹੁਣ ਦੇਖੋ ਸੂਟ ਕਿੰਨੇ ਨਿਕਲਦੇ ਸੁੱਟਣ ਵਾਲੇ।
ਆ ਇਹਦੇ ਨਾਲ ਦੀ ਸ਼ਰਟ ਫੜਾ ਦੋ।
ਕਿੱਥੇ ਆ? ਤੇ ਮੈਨੂੰ ਦੱਸੀ ਜਾਓ, ਮੈਂ ਵਿੱਚ ਬਹਿ ਜਾਣਾ।
ਆ
ਤੂੰ ਕੀ ਵਿੱਚ ਬਈ ਜਾਂਦਾ ਵਾ? ਕੱਪੜੇ ਕੱਢ ਕੇ ਫੜਾਈ ਜਾਣਾ ਛੇਤੀ ਛੇਤੀ।
ਇਹ ਥੋੜੀ ਨੇ ਕੰਮ ਕਰਨਾ ਵਾ।
ਵੇਖ ਕੇ ਪੁੱਛ ਕੇ ਤੇ ਦੱਸੀ ਜਾ ਫਟਾਫਟ, ਖਾ ਕੇ ਵਿਹਲਾ ਹੋ।
ਆ ਪਰਸ ਫੜੋ ਆਪਣਾ।
ਉੱਠ।
ਇਹ ਕੀ ਹੁੰਦਾ ਵਾ? ਮੱਛਰ? ਇਹ ਕੀ ਹੁੰਦਿਆ? ਇਹ ਮੱਛਰ ਗਿਆ ਜੀ। ਸ਼ਰਾਰਤਾਂ ਵੇਖੋ ਇਹਦੀਆਂ ਸ਼ੁਰੂ ਹੋ ਗਈਆਂ ਫੇਰ। ਚੱਲ ਬਸ ਕਰ।
ਆਈ ਹਰੀ ਸ਼ਰਟ
ਉਹ ਚੂਹੇ ਮਾਰਨ ਲਈ ਨਹੀਂ ਗੈਸ ਪਾਈ ਪਿਆ ਭਰਾਵਾ।
ਆ ਫੜਾ ਮੈਨੂੰ, ਮੇਰਾ ਟਾਈਮ ਹੀ ਵੇਸਟ
ਗੈਸ ਪਾਈ ਫਿਰ।
ਆਹੋ,
ਕਰਦਾ।
ਉਹ ਵੀ ਰੱਖ ਦੇ ਸਾਈਡ ਤੇ ਬੈਲਟ, ਬਾਅਦ ਚ ਵੇਖ ਲਈ, ਰੱਖ ਦੇ ਸਾਈਡ ਤੇ। ਵਿੱਚ ਵੀ ਸਵੈਟਰ ਹੀ ਪਏ ਆ।
ਸਵੈਟਰ ਨਹੀਂ ਪਏ, ਮੈਂ ਨਵੇਂ ਕੁੜਤੇ ਲਿਆਂਦੇ ਸੀ ਪਿਛਲੇ।
ਉਹ ਸਵੈਟਰ ਪਏ ਅੱਗੇ ਤੇਰੇ, ਕੋਟੀਆਂ।
ਪੂਰਾ ਸੂਟ ਹੈਗਾ ਮੇਰੇ ਕੋਲ, ਪਾਵਾਂਗੇ ਨਗਰ ਕੀਰਤਨ।
ਕੀ ਗਰਮ ਸੂਟ ਹੈ? ਗਰਮ ਸੂਟ ਹੈ।
ਆਵੇ
ਚਲੋ ਕਰਾਓ। ਭਾਈ ਸਾਹਿਬ ਬਹਿ ਗਏ ਚੜ੍ਹ ਕੇ ਉੱਤੇ ਤੇ।
ਖੂਫੀਆ ਖਜ਼ਾਨਾ ਲੱਭ ਗਿਆ।
ਕਿਹੜਾ ਖੂਫੀਆ ਖਜ਼ਾਨਾ?
ਕਿਹੜਾ ਕੋਟ ਆ ਗ੍ਰੇ ਕੇ ਬਰਾਊਨ?
ਇਹ 'ਚ ਮੇਰਾ ਵਿਆਹ ਵਾਲਾ ਕੋਟ ਹੈ ਬਰਾਊਨ ਤੇ ਇੱਕ
ਆ ਟੋਪੀਆਂ ਵੀ ਚਾਚੀ ਨੂੰ ਦੇਣੀਆਂ।
ਲਾਈਨ।
ਸਵੈਟਰ ਆ ਜਾਂਦੇ
ਇਹ ਯਸ਼ ਦਾ,
ਯਸ਼ ਦੇ
ਯਸ਼ ਨੂੰ ਆਣੇ ਹੁਣ ਕਿ ਨਹੀਂ? ਛੋਟੇ ਹੋ ਗਏ।
ਆ ਵੀ ਸਭ ਚਾਚੀ ਦੇ ਕੰਮ ਹੀ ਆਉਣੇ।
ਮੈਂ ਡਬਲ ਬੈੱਡ ਖੋਲਤਾ।
ਤੇਰੀ ਜੋ ਵੀ ਸ਼ਰਟ ਕੋਈ ਨਹੀਂ ਹੈਗੀ ਹੁਣ ਪੁੱਤ।
ਯਾਰ ਹੈਗੀ ਸੀ, ਮੈਨੂੰ ਆਪ ਪਤਾ ਵਾ।
ਹੁਣ ਕਿੱਥੇ ਲੱਭਣ ਦੇ ਇੰਨੇ ਵਿੱਚੋਂ ਕੁਛ।
ਨਹੀਂ ਹੈਗੀ। ਕਿਹੜੇ ਕਲਰ ਦੀ ਮੈਨੂੰ ਦੱਸ।
ਬਲੂ ਅਜਾ ਜਿਹੀ ਜੈਕਟ ਦੀ ਆ ਨਾ, ਉਹ ਤੋਂ ਥੋੜਾ ਜਿਹਾ ਫਿੱਕਾ ਹੈ।
ਕੋਈ ਨਹੀਂ, ਇਹੋ ਜਿਹੀ ਸ਼ਰਟ ਦੀ।
ਨਹੀਂ, ਇਹ ਚੈਨੀ ਪਾ ਗਿਆ ਸਕੂਲੇ ਅੱਜ ਨਾਲੇ ਤੇ ਆ ਕੇ ਕੋ ਪਾਈ ਫਿਰ।
ਨਹੀਂ।
ਆ ਕਾਕੇ ਨੂੰ ਪੈਂਟ ਆ ਜਾਣੀ ਹੁਣ, ਰੱਖੋ।
ਕਿਹੜੀ ਆ?
ਲਓ ਜੀ, ਕਾਕੇ ਦੀ ਪੈਂਟ ਨਿਕਲ ਆਈ।
ਇੱਕ ਮੇਰੇ ਕੋਲ ਪਹਿਲੇ ਪਾਰਟੀ ਪੈਂਟ ਹੁੰਦੀ, ਮੈਂ ਪਾਉਣਾ ਹੀ ਉਹੀ ਹਾਂ ਸਾਰਾ ਦਿਨ।
ਆ ਨਹੀਂ ਹੋਣਾ ਕਾਕੇ ਨੂੰ, ਛੋਟਾ ਹੋ ਗਿਆ।
ਪਾ ਕੇ ਪਤਾ ਲੱਗੂ ਜੋ ਵੀ।
ਨਹੀਂ, ਹੁਣ ਬਹੁਤ ਛੋਟਾ ਹੋ ਗਿਆ।
ਰਹਿਣ ਦੇ ਫਿਰ, ਛੋਟਾ ਹੋ ਗਿਆ ਤੇ।
ਹੂੰ, ਉਹ ਆ ਜਾਣੀ ਪੈਂਟ। ਵਾਹਿਗੁਰੂ।
ਲਓ ਜੀ, ਸਰਦੀਆਂ ਦੇ ਕੱਪੜੇ ਕੱਢਣੇ ਆ ਤੇ ਗਰਮੀਆਂ ਦੇ ਰੱਖਣੇ ਆ ਤੇ ਕਿੰਨਾ ਖਲਾਰਾ ਪੈ ਗਿਆ ਵਾ। ਸਭ ਬੰਨੇ ਕੱਪੜੇ ਹੀ ਕੱਪੜੇ ਹੋ ਗਏ। ਲੱਭਾ ਕੁਛ ਹੋਰ?
ਖਜ਼ਾਨਾ ਲੱਭਣਾ ਚ।
ਕੱਪੜੇ ਲੱਭਣੇ ਜਿਹੜੇ ਆ ਜਾਣ ਉਹਨੂੰ, ਜਸ਼ਨ ਨੂੰ।
ਗ੍ਰੀਨ
ਜੁਵੀ ਦੇ ਤੇ ਹੈਗੇ ਨਹੀਂ, ਪਿਛਲੇ ਸਾਲ ਜੁਵੀ ਤੇ ਲਈ ਘੱਟ ਹੀ,
ਕੋਈ ਨਹੀਂ, ਲੱਲਣ।
ਕਿਉਂਕਿ ਜੁਵੀ ਨੂੰ ਮੈਨੂੰ ਪਤਾ ਨਾ ਕਿ ਹੁਣ ਛੋਟੇ ਹੋਣਦੇ ਆ ਤੇ ਫਿਰ ਇਹ ਜ਼ਿਆਦਾ ਲੈ ਕੇ ਫਾਇਦਾ ਕੀ।
ਕੋਈ ਗੱਲ ਨਹੀਂ।
ਹੋ ਗਈ ਹੈ ਸਟਾਈਲ ਮੈਂ ਰਹੋ ਐ।
ਹੁਣ ਵਿਆਹ ਜਾਣਾ ਹੈ ਕਿ ਚਲੋ ਇਹਨੂੰ ਹੀ ਆਉਂਦੀ ਰਹੀ ਆ, ਕਾਕਾ
ਆਹੀ ਕਹਿੰਦੇ ਆ।
ਪਾਓ,
ਪਾਉਂਦਾ ਸੀ, ਤੈਨੂੰ ਨਹੀਂ
ਵਿਖਾਓ।
ਪਾ ਕੇ ਵੇਖ, ਪਾ ਕੇ ਵੇਖ ਕਿਸ ਤਰ੍ਹਾਂ ਦੀ ਪੈਂਦੀ ਹੈ।
ਆਉਣੀ ਹੁਣ।
ਅੰਦਰ ਆ ਬੜਾ ਵਧੀਆ ਲੱਗਦਾ ਹੈ।
ਪਾ ਸਹੀ, ਕਿੱਦਾਂ ਦੀ ਫਿਟਿੰਗ ਹੁੰਦੀ ਹੈ।
ਆ ਵੀ ਨੇ ਟੀ- ਨਵੀਂ ਸਵੈਟਰ ਲਈ ਨੇ, ਪਾਈ ਇੱਕ ਇੱਕ ਕੇ ਦੋ ਵਾਰੀ ਪਾਈ, ਬਾਅਦ ਚ ਪਾਈ ਨਹੀਂ, ਬਸ ਪਾਉਣੀ ਨਹੀਂ ਅਨਵਰ।
ਪਰ ਪਾਈ ਬੜੀ ਵਧੀਆ ਲੱਗਦੀ।
ਛੋਟੀ।
ਛੋਟੀ ਮੈਨੂੰ ਪਤਾ ਜੇ, ਛੋਟੀ ਛੋਟੀ
ਛੋਟੀ ਨਹੀਂ, ਪੂਰੀ ਪੂਰੀ ਹੈ, ਵਧੀਆ ਫਿਟਿੰਗ ਹੈ।
ਇਹਦੀ ਜੇਪੀ ਨਹੀਂ ਹੈਗੀ।
ਫਿਟਿੰਗ ਹੈ ਹਜੇ ਪੂਰੀ ਹੈ, ਬਿਲਕੁਲ ਸਹੀ ਹੈ,
ਦਸ ਦੂਸਰੇ ਰੁਪਏ ਨਾਲ ਲੱਭ ਜਾਣ ਵਿੱਚੋਂ ਪਿਛਲੇ।
ਬਿਲਕੁਲ ਸਹੀ ਹੈ ਹਜੇ ਤੇ।
ਜੋ ਵੀ ਆ ਵੀ ਆ ਜਾਣੀ ਸਵੈਟਰ,
ਇਹ ਛੋਟੀ ਥੋੜ੍ਹੀ ਇਹਨੂੰ ਕਹਿੰਦੇ ਆ, ਇਹ ਤੇ ਸ਼ੋਰਟਸ ਹੁੰਦੀਆਂ ਵਾ।
ਆ ਤੇ ਆ ਜਾਣੀ ਆ ਸਵੈਟਰ।
ਇਹ ਹੈ ਵੀ ਸ਼ੋਰਟਸ ਹੈ ਤੇ।
ਹੂੰ।
ਆਹੋ, ਉਹ ਸ਼ਰਟ ਆਉਂਦੀ ਆ।
ਕਿਹੜੀ? ਮੈਂ ਪਾਈ ਆ ਜਾਣੀ ਵੈਸੇ।
ਇਹ ਮੈਂ ਪਤਾ ਕਿੰਨੇ ਕਿੰਨੇ ਚਾਅ ਨਾਲ ਲਈ ਸੀ ਇਹ। ਕਿੰਨੇ ਕਿੰਨੇ ਸਾਲ ਦਾ ਸੀ ਇਹ ਜਦੋਂ ਲਈ ਸੀ ਉਹ ਵਾਲੀ ਜੈਕਟ?
ਪਾਪਾ ਤੁਹਾਡੀ ਕੱਢਣੀ ਆ ਵਾਲੀ ਆ ਕੱਢਣੀ ਆ, ਤੁਸੀਂ ਨਵੀਂ ਲਈ ਸੀ ਨਾ ਜੈਕਟ ਆ ਵੀ
ਹੁੱਡੀ ਹੈ।
ਤੁਹਾਡੀ ਬਾਅਦ ਚ ਕੱਢਣੀ ਹੈ।
ਕਿੰਨੇ ਸਾਲ ਦਾ ਹੈ?
ਉਹ ਕਿੰਨੇ ਸਾਲ ਦਾ ਸੀ ਜਦੋਂ ਇਹ ਜੈਕਟ ਲਈ ਮੈਂ?
ਇਹ ਜੋ ਆਸ਼ੂ ਜਿੱਡਾ ਹੋਣਾ ਮੇਰੇ ਖਿਆਲ ਨਾਲ।
ਉਹ ਜਾਓ।
ਵੈਸੇ ਪਸੰਦ ਆਈ ਪਾਪਾ ਨੂੰ ਤੇ ਪਾਪਾ ਨੇ ਲੈ ਲਈ।
ਨਹੀਂ, ਇਹ ਮੈਂ ਕਿਹਾ ਤਿੰਨ ਕੁ ਸਾਲ ਦਾ ਸੀ ਉਦੋਂ, ਹਨਾ?
ਛੋਟਾ ਹੀ ਸੀ।
ਤਿੰਨ ਕੁ ਸਾਲ ਦਾ ਹਾਂ ਤੂੰ ਉਦੋਂ, ਤੇ ਜਦੋਂ ਦੀ ਇਹ ਜੈਕਟ ਮੈਂ ਲਈ
ਪਾਪਾ ਕਹਿੰਦੇ ਸੋਹਣੀ ਆ, ਸੋਹਣੀ ਆ, ਲੈ ਲੈ ਲੈ
ਮੇਰੇ ਕਿਸਮਤ ਚ ਹੈਗੀ।
ਤੇ ਮੈਂ ਕਿਹਾ ਮੈਨੂੰ ਰੰਗ ਬੜਾ ਪਸੰਦ ਆਇਆ ਤੇ ਨਾਲੇ ਹੈਗੀ ਵੀ ਸ਼ੋਰਟ ਤੇ ਪਾਈ ਸੋਹਣੀ ਲੱਗਣੀ ਹੈ। ਤੇ ਮੈਂ ਫਿਰ
ਬਸ।
ਯਾਰ ਉਹ ਸ਼ਰਟ ਕੱਢੋ ਮੇਰੀ।
ਉਦੋਂ ਦੀ ਸਾਂਭ ਕੇ ਰੱਖੀ ਹੈ, ਹਜੇ ਤੱਕ ਤੈਨੂੰ ਆਉਂਦੀ ਹੈ।
ਕਿਹੜੀ ਨਹੀਂ ਲੱਭਣ ਦੀ, ਮੈਂ ਲੱਭ ਦੂੰਗੀ ਜਦੋਂ ਲੱਭੂਗੀ।
ਉਹੀ ਵਾਲੀ।
ਆ ਵੀ ਫੜ ਲਾ, ਵੀ ਨਹੀਂ ਪਾਉਣਾ।
ਪਾ ਕੇ ਵੇਖ ਕਿੰਨੀ ਹੋ ਗਈ ਆ।
ਕੀ ਹੋਇਆ ਇਹਨੂੰ?
ਕਹਿੰਦਾ ਸੀ ਛੋਟੀ ਹੋ ਗਈ ਮੈਨੂੰ ਆ। ਇੱਕੋ ਵਾਰੀ ਪਾਈ ਚਾਚੂ ਦੇ ਵਿਆਹ ਵਾਲੇ ਦਿਨ, ਸਗਨ ਵਾਲੇ ਦਿਨ।
ਤੇ ਉਸ ਤੋਂ ਬਾਅਦ ਸਾਡੀ
ਇੱਕਦਮ ਹਾਈਟ ਨਿਕਲੀ ਆ। ਕੁਛ ਮੈਨੂੰ ਲੱਗਦਾ ਸ਼ਲਿੰਕ ਹੋ ਗਈ ਹੈ।
ਚਾਚੂ ਦੇ ਹੈਂ
ਇੱਕ
ਇਹ ਇੱਕ ਸਾਲ 'ਚ ਇੱਕ ਵਾਰੀ ਪਾਈ ਤੇ ਆਹ ਹਾਲ ਹੋ ਗਿਆ ਸ਼ਰਟ ਦਾ। ਇਹ ਤੇ ਐਂ ਲੱਗਦੀ ਜਿੱਦਾਂ ਯਸ਼ ਦੀ ਪਾਈ ਹੁੰਦੀ ਹੈ ਫੜ ਕੇ।
ਆਹੀ ਆ ਟੱਚ ਵੀ ਨਹੀਂ ਹੋਣ ਦਿਆ ਤੇ।
ਹਲੋ, ਵਿਆਹ ਤੇ ਬੰਦ ਹੁੰਦੀ ਸੀ ਪੂਰੀ ਫਿੱਟ ਤੇ ਹੁਣ ਹਾਂ
ਪੂਰੀ ਪੂਰੀ ਹੀਰ ਨੂੰ। ਚੱਲ ਲਾ ਦੋ ਫਿਰ, ਯਸ਼ ਦੇ ਕੰਮ ਆਊਗੀ ਜਾਨਵਰ ਦੇ।
ਚੰਗਾ ਹੋਇਆ ਨਾ
ਕੀ ਚੰਗਾ ਹੋਇਆ? ਕੀ ਚੰਗਾ ਹੋਇਆ?
ਕਿ ਨਹੀਂ ਲਈਆਂ ਉਹ ਤਾਂ ਜ਼ਿਆਦਾ ਕੱਪੜੇ ਸ਼ਰਟਾਂ।
ਇਸੇ ਕਰਕੇ ਨਹੀਂ ਲਏ ਹੁਣ ਇਹਨੂੰ ਹਰ।
ਹੋਰ ਕੀ ਆ, ਕੱਪੜੇ ਲੈ ਲਓ ਤੇ ਨਾਲ ਹੀ ਇਹਦੇ ਪਏ ਰਹਿੰਦੇ ਆ ਤੇ ਪਏ ਪਏ ਛੋਟੇ।
ਮੈਂ ਹੁਣ ਬਟਨ ਨਹੀਂ ਬੰਦ ਕਰਨਾ ਤੇ ਬਾਰ ਬਾਰ ਖਲੋਣੀ ਪਰ ਫਿਰ ਉਹਨੂੰ ਥੋੜਾ ਹੋਰ ਅੱਗੇ ਕਰੋ।
ਦਿਖਾ ਹੁਣ ਹੋਰ ਵੀ ਫਿਰ। ਕੋਈ ਨਹੀਂ, ਤੂੰ ਕਰ।
ਕਿਹਨੂੰ? ਹੂੰ
ਅੱਧੀ ਬਾਹਾਂ ਵਾਲੇ ਕੱਢਾਂ?
ਦੇ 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 ਦੇ।
ਨਹੀਂ ਨਹੀਂ,
ਰਾਤੇ ਰਾਤੇ ਹੁਣ ਨਹੀਂ ਪੈਣੀ,
ਫੜਾ ਦੇ, ਫੜਾ ਦੇ, ਫੜਾ ਦੇ।
ਦੋ ਤਿੰਨ ਦਿਨ ਪਾਉਣੇ ਹਲੇ।
ਜੁਵੀ ਫੜਾ ਦੇ।
ਨਹੀਂ ਹੁਣ ਨਹੀਂ ਪੈਣੀ, ਹਵਾ ਹਵਾ ਪੈ ਗਈ ਨਾ ਫਿਰ।
ਤੇ ਫਿਰ ਕੀ ਪਾਉਣਾ ਵਾ?
ਮੈਂ ਇਹਨਾਂ ਨੂੰ ਕੱਢੇ ਆ ਤੇਰੇ।
ਇੱਕ ਰੱਖ ਲਓ। ਇਹਨਾਂ ਨਹੀਂ ਮੈਂ ਪਾਉਣਾ, ਇਹਨਾਂ ਨਹੀਂ ਮੈਂ ਪਾਉਣਾ।
ਨਹੀਂ, ਫੜਾ ਫੜਾ ਦੇ, ਫੜਾ ਦੇ, ਫੜਾ ਦੇ।
ਇਹਨਾਂ ਪਾ ਲਾ ਨਾ ਹਲੇ ਥੱਲੇ, ਸਗੋਂ ਉੱਪਰ ਨਾ ਪਾ ਕੱਪ ਕੋਟੀ।
ਇੱਕ ਅੱਧੀ ਕੱਢ ਲਊ, ਬਾਹਰ ਹੀ ਪਈ।
ਆ ਆ ਕੱਢ ਲਓ, ਆ ਆ ਕਿੱਥੇ ਆ?
ਉਹ ਪਈ ਹੈ ਬਾਹਰ ਬਰਾਊਨ ਜਿਹੀ ਜਿਹੜੀ ਧੋਤੀ ਧੋਣ ਵਾਲਿਆਂ ਦੀ ਪਈ ਆ ਵੀ ਫੜਾ ਦੇ, ਵੀ ਨਹੀਂ ਤੈਨੂੰ ਆਉਂਦੀ ਆ।
ਕਿੱਥੇ ਆ? ਨਹੀਂ, ਉਹ ਵਾਲੀ ਕੱਢਣੀ ਮੈਂ। ਲਈ ਆ ਗਈ ਆ।
ਉਹ ਨਹੀਂ,
ਉਹ ਕੱਪੜਾ ਵੀ ਫਿਰ ਸ਼ਲਿੰਕ ਹੋ ਗਿਆ ਜਿਹੜਾ ਚਾਚੂ ਦੇ ਵਿਆਹ 'ਚ ਪਾਈ, ਕਿਉਂਕਿ ਇੱਕੋ ਵਾਰੀ ਧੋਤੀ ਆ।
ਆ।
ਨਹੀਂ ਤੇ ਆ ਵੀ ਤੇ ਆਉਂਦੀ ਉਦੋਂ ਹੀ ਲਈ ਆ ਥੋੜੀ ਦੇਰ ਪਹਿਲਾਂ, ਸਹੀ ਸਗੋਂ ਆ ਪਹਿਲਾਂ ਲਈ ਸੀ।
ਆਹੋ,
ਆਹੋ ਇਹ ਪਹਿਲੇ ਲਈ ਸੀ ਉਹ, ਫਿਰ ਕੱਪੜਾ ਹੀ ਸ਼ਲਿੰਕ, ਕੱਪੜਾ ਤਾਂ ਸ਼ਲਿੰਕ ਹੋ ਗਿਆ ਫਿਰ ਉਹਦੇ ਕੱਪੜੇ ਤੇ ਫਿਰ ਫਰਕ ਹੋਣਾ ਕੋਈ ਆ।
ਇੱਥੇ ਮੈਂ ਕਿੱਡਾ ਪਤਲਾ ਹੋ ਗਿਆ ਨਾ।
ਤੇ ਇਹ ਆਉਂਦੀ ਹੁਣ ਇਹ ਪਾਈ ਆ ਨਾ ਫਿਰ ਅਜੇ ਵੀ ਤੇ ਫਿਰ ਐਵੇਂ ਪਈਆਂ ਪਈਆਂ।
ਇਹ ਹੰਡਾਲਾ ਨਾ ਟਿਊਸ਼ਨ ਟਿਊਸ਼ਨ ਪਾ ਕੇ।
ਬਟਨ ਵੱਖਰਾ ਲਾਤਾ।
ਕਿੱਡੀ ਸੋਹਣਾ ਪ੍ਰਿੰਟ ਹੈ।
ਇਹ ਕਿੰਨੇ ਲਾਇਆ?
ਤੁਸੀਂ ਲਾਇਆ, ਤੁਸੀਂ ਲਾਇਆ ਸੀ ਜਦੋਂ ਮੈਂ ਕਿਹਾ ਸੀ ਬਟਨ ਵੱਖਰਾ ਜੇ।
ਐਵੇਂ
ਭਾਜੀ ਅੱਖਾਂ ਮੱਲੋ ਯਸ਼ ਭਾਜੀ,
ਮੈਨੂੰ ਫੜਾ, ਮੈਂ ਤੈਅ ਕਰਕੇ ਰੱਖ ਵਿੱਚ ਹੀ। ਹੋਰ ਫੜਾ, ਕਿਹੜੇ ਹੈਗਾ ਕੱਪੜਾ ਕੋਈ ਰੱਖਣ ਵਾਲਾ? ਪੈਂਟ ਪੁੰਟ ਜਿਹੜੀ ਨਹੀਂ ਪਾਉਣੀ ਫੜਾ ਦੇ ਮੈਨੂੰ।
ਇਹ ਪਾਉਣੀ ਨਹੀਂ ਹੁਣ,
ਕਿਹੜੀ?
ਇਹ ਵਾਲੀ ਪਾਉਣੀ ਨਹੀਂ।
ਨਹੀਂ, ਹਜੇ ਉਹ ਬਲੈਕ ਪਾਈ ਉਹਨੇ, ਕੱਲ ਪਾ ਜੂਗਾ ਟਿਊਸ਼ਨ। ਇਹ ਆਉਂਦੀ ਆ, ਇਹ ਉੱਥੇ ਰੱਖ।
ਇਹ ਵੀ ਨਹੀਂ ਆਉਂਦੀ, ਇਹ ਵੀ ਨਹੀਂ ਆਉਂਦੀ।
ਉਹ ਅੰਡਰਵੇਅਰ ਵੀ ਸ਼ਰਿੰਕ ਹੋ ਗਿਆ ਹੈ, ਉਹ ਨਹੀਂ ਆਉਂਦਾ।
ਜੁਵੀ ਆ ਵੀ ਆਉਂਦੀ ਹੈ ਬਲੈਕ।
ਉਹ ਆ ਨਹੀਂ ਆਉਂਦੀ ਭਰਾ, ਤੈਨੂੰ ਕਮਰ ਪਾ ਕੇ ਨਹੀਂ ਵਿਖਾਈ?
ਇਹ ਖੁੱਲੀ ਹੈ,
ਵਿਖਾਓ, ਪਾ ਕੇ ਵੇਖ ਲੈਣਾ ਵਾ।
ਖੁੱਲੀ ਹੈ।
ਨਹੀਂ, ਪਾ ਕੇ ਵੇਖ ਲੈਣਾ।
ਨਹੀਂ, ਤੂੰ ਰਹਿਣ ਦੇ, ਮੇਰੇ ਕੋਲ ਟਾਈਮ ਨਹੀਂ ਇੰਨਾ ਹੈਗਾ। ਹੋਰ।
ਹੋਰ ਆ ਵੀ ਰੱਖ ਲਓ।